ਦੋਸਤੋ ਆਪਣੇ ਪੇਜ ਤੇ, ਆਪਣੇ ਚੈਨਲ ਤੇ। ਅੱਜ ਆਪਾਂ ਆਏ ਆਂ ਦਮਦਮਾ ਸਾਹਿਬ ਤਲਵੰਡੀ ਸਾਬੋ ਮੰਡੀ ਤੇ। ਤਰੀਕ ਅੱਜ ਹੈਗੀ ਹੈ ਜੀ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ, ਸਾਲ ਦਾ ਆਖਰੀ ਦਿਨ। ਅੱਜ ਆਪਾਂ ਗੱਲ ਕਰਦੇ ਹਾਂ ਆਪਣੇ ਟਰੈਕਟਰਾਂ ਬਾਰੇ, ਦੀ ਕੰਡੀਸ਼ਨ ਬਾਰੇ ਤੁਹਾਨੂੰ ਦਿਖਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਵਿੱਚ, ਚੈਨਲ ਨੂੰ ਲਾਈਕ, ਫੋਲੋ, ਸ਼ੇਅਰ ਜ਼ਰੂਰ ਕਰੋ। ਸਭ ਤੋਂ ਪਹਿਲਾਂ ਦੋ ਹਜ਼ਾਰ ਸੱਤ ਮਾਡਲ ਪੰਜਾਬ ਨੰਬਰ ਦਾ ਟਰੈਕਟਰ ਹੈ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਮੂਹਰਲੇ ਟਾਇਰ ਜਮਾਂ ਨਵੇਂ ਨੇ, ਪਿਛਲੇ ਅਪੋਲੋ ਵਿਰਾਟ ਤੇ ਟਾਇਰ ਅੱਸੀ ਪਚਾਸੀ ਪੈਸੇ ਨੇ। ਕੰਡੀਸ਼ਨ ਚੈੱਕ ਕਰ ਲਓ, ਓਰੀਜਨਲ ਕੰਡੀਸ਼ਨ ਦਾ ਟਰੈਕਟਰ ਹੈ, ਡਬਲ ਕਲੱਚ ਹੈ, ਐਡਜਸਟੇਬਲ ਹੁੱਕ ਲੱਗੀ ਹੈ। ਜੇ ਰੇਟ ਦੀ ਗੱਲ ਕਰੀਏ ਤਾਂ ਇਹਦੀ ਡਿਮਾਂਡ ਦੋ ਲੱਖ ਪਚੱਤਰ ਹਜ਼ਾਰ ਰੁਪਏ। ਅੱਗੇ ਪੰਜਾਬ ਨੰਬਰ ਦਾ ਚਿੱਪ ਵਾਲੀ ਆਰ ਸੀ, ਦੋ ਹਜ਼ਾਰ ਇੱਕ ਮਾਡਲ, ਫਾਰਮ ਟਰੈਕ ਪੰਤਾਲੀ, ਡਬਲ ਕਲੱਚ 'ਚ, ਮੂਹਰਲੇ ਟਾਇਰ ਨਵੇਂ ਵਰਗੇ, ਜੇਕੇ ਦਾ ਮਾਰਕਾ ਪਿਆ ਟਾਇਰਾਂ ਤੇ। ਬਾਡੀ ਦਾ ਚੈੱਕ ਕਰ ਲਓ, ਕੰਪਨੀ ਦਾ ਡਬਲ ਕਲੱਚ ਹੈ, ਪਿਛਲੇ ਟਾਇਰ ਪੰਜਾਹ ਕੁ ਪੈਸੇ ਨੇ, ਮਗਰਾੜ ਮਰੂੜ ਸਾਫ਼ ਨੇ ਟਰੈਕਟਰ ਦੇ। ਡਿਮਾਂਡ ਹੈਗੀ ਜੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਕੰਡੀਸ਼ਨ ਚੈੱਕ ਕਰਾ ਦਈਏ। ਅੱਗੇ ਦੋ ਹਜ਼ਾਰ ਨੌ ਮਾਡਲ, ਫਾਰਮ ਸੱਠ, ਚਾਰੇ ਟਾਇਰ ਟਰੈਕਟਰ ਦੇ ਨਵੇਂ ਵਰਗੇ ਹੈ, ਕੰਡੀਸ਼ਨ ਦਾ ਬਹੁਤ ਸਾਫ਼ ਹੈ, ਡਬਲ ਕਲੱਚ ਟਰੈਕਟਰ ਹੈ। ਜੇ ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ, ਡਬਲ ਕਲੱਚ ਟਰੈਕਟਰ ਹੈ, ਮਗਰਾੜ ਮਰੂੜ ਬੇਦਾਬ ਨੇ। ਅੱਗੇ ਦੋ ਹਜ਼ਾਰ ਨੌ ਮਾਡਲ ਫਾਰਮ ਪੈਂਹਠ, ਪੂਰਾ ਹੈਵੀ ਬੰਪਰ ਲੱਗਿਆ ਹੋਇਆ, ਐਡਜਸਟ ਧੱਕੇ ਵਾਲਾ ਬੰਪਰ, ਥ੍ਰੀ ਸਪੀਡ ਦੇ ਵਿੱਚ ਟਰੈਕਟਰ ਹੈ, ਟੀ ਟਵੰਟੀ ਗੇਅਰ ਲੱਗਿਆ ਹੋਇਆ ਟਰੈਕਟਰ ਦੇ, ਹਾਈ ਲਿਫਟ ਵਾਲਾ, ਰਿਵਰਸ ਪੀਟੀਓ, ਪਾਵਰ ਸਟੀਅਰਿੰਗ, ਸੋਲਾਂ ਦੇ ਟਾਇਰਾਂ ਦੇ, ਮੂਹਰਲਾ ਟਾਇਰ ਵੱਡੇ ਸੱਤ ਪੰਜਾਹ ਸੋਲਾਂ ਵਾਲੇ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ। ਮਿਊਜ਼ਿਕ ਸਿਸਟਮ, ਛਤਰੀ ਛੁਤਰੀ ਲੱਗੀ ਹੈ, ਮਿਊਜ਼ਿਕ ਸਿਸਟਮ ਹਿਸਾਬ ਦਾ ਹੀ ਹੈ, ਛਤਰੀ ਵਧੀਆ ਲੱਗੀ। ਪਿਛਲੇ ਟਾਇਰ ਸੋਲਾਂ ਦੇ ਅੱਧੇ ਕੁ ਹੈ। ਜੇ ਰੇਟ ਦੀ ਗੱਲ ਕਰੀਏ ਤਾਂ ਸਵਾ ਤਿੰਨ ਲੱਖ। ਅੱਗੇ ਦੋ ਹਜ਼ਾਰ ਗਿਆਰਾਂ model, power steering, reverse P T O, heavy lift, ਤੇਲ ਬ੍ਰੇਕ ਟਰੈਕਟਰ ਹੈ। ਮੂਹਰਲੇ ਟਾਇਰ ਨਵੇਂ ਵਰਗੇ ਐਮ ਆਰ ਐਫ ਦੇ, ਪਿਛਲੇ ਹੈਗੇ ਸੱਠ ਪੈਂਹਠ ਪੈਸੇ। ਕੰਡੀਸ਼ਨ ਦਾ ਤੁਸੀਂ ਚੈੱਕ ਕਰ ਲਓ, ਪੂਰਾ ਸਾਫ਼ ਟਰੈਕਟਰ ਹੈ। ਰੇਟ ਦੀ ਗੱਲ ਕਰੀਏ ਤਾਂ ਸਵਾ ਤਿੰਨ ਲੱਖ ਰੁਪਈਆ ਰੇਟ ਹੈ। ਅੱਗੇ ਸਵਰਾਜ ਦੋ ਹਜ਼ਾਰ ਤਿੰਨ ਮਾਡਲ, ਪੰਜਾਬ ਨੰਬਰ, ਕਲਾਸ ਕਿਰਲੋਸਕਰ ਦੇ ਇੰਜਨ ਵਾਲਾ, ਟਾਇਰ ਚਾਰੇ ਟਰੈਕਟਰ ਨੂੰ ਨਵੇਂ ਵਰਗੇ ਆ, ਮੂਹਰਲੇ ਜਮਾਂ ਨਵੇਂ ਆ, ਪਿਛਲੇ ਅੱਸੀ ਪਚਾਸੀ ਨੱਬੇ ਪੈਸੇ ਟਾਇਰ ਨੇ। ਕੰਡੀਸ਼ਨ ਚੈੱਕ ਕਰ ਲਓ, ਇੰਜਨ ਗੇਅਰ ਦਾ ਪੂਰਾ ਵਧੀਆ ਟਰੈਕਟਰ ਹੈ, ਸਾਰਾ ਓਰੀਜਨਲ ਕੰਡੀਸ਼ਨ ਦਾ ਟਰੈਕਟਰ ਹੈ।
ਜੇ ਰੇਟ ਦੀ ਗੱਲ ਕਰੀ ਤਾਂ ਸਵਾ ਦੋ ਲੱਖ ਰੁਪਈਆ ਰੇਟ ਹੈ ਜੀ। ਅੱਗੇ ਜੌਨ ਡੀਅਰ ਪੰਜਾਹ ਅਠੱਤੀ ਡੀ, ਡੀ ਹੋਣ ਕਰਕੇ ਬਵੰਜਾ ਚਾਰ ਗੇਅਰ ਵਾਲਾ, ਜਿਹੜੇ ਚਾਰੇ ਗੇਅਰਾਂ 'ਚ ਰਿਵਰਸ ਹੁੰਦਾ, ਡਬਲ ਕਲੱਚ, ਪਾਵਰ ਸਟੀਅਰਿੰਗ। ਜੇ ਕਿਸੇ ਵੀਰ ਭਰਾ ਨੇ ਆਲੂਆਂ ਖਾਤਰ ਲੈਣਾ ਹੋਵੇ ਜਾਂ ਬੂਮ ਖਾਤਰ ਤਾਂ ਬਹੁਤ ਕਾਮਯਾਬ ਟਰੈਕਟਰ ਹੈ। ਬਾਰਾਂ ਦੇ ਟਾਇਰ ਪਾਏ ਹੋਏ ਆ, ਵੈਸੇ ਟਰੈਕਟਰ ਤੇਰਾਂ ਦੇ ਟਾਇਰਾਂ 'ਚ ਆਉਂਦਾ। ਆਲੂ ਵਾਲੇ ਵੀਰਾਂ ਤੋਂ ਲਿਆ, ਸਾਰਾ ਓਰੀਜਨਲ, ਸਿਰਫ ਆਹ ਸ਼ੀਸ਼ੇ ਵਾਲਾ ਇੱਕ ਪੀਸ ਚੇਂਜ ਹੋਇਆ ਹੋਇਆ, ਇੱਥੋਂ ਆ ਚੇਂਜ ਹੋਇਆ ਹੋਇਆ, ਦੂਰੀ ਵਾਰ ਲੱਗਿਆ ਹੋਇਆ, ਪਲਾਸਟਿਕ ਦਾ ਹੋਣ ਕਰਕੇ ਟੁੱਟ ਜਾਂਦਾ। ਕੰਡੀਸ਼ਨ ਪੂਰੀ ਵਧੀਆ। ਜੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦਾ। ਏਰੀਆ ਆਪਣਾ ਬਠਿੰਡਾ, ਪਿੰਡ Deon, ਮੋਬਾਈਲ ਨੰਬਰ ਅਠਾਨਵੇਂ ਪੰਜ ਸੌ ਚੁਰੰਜਾ ਜ਼ੀਰੋ ਜ਼ੀਰੋ ਚਾਰ ਸੌ ਨੜਿਨਵੇਂ। ਧੰਨਵਾਦ ਦੋਸਤੋ।